मुर्दाबाद मुर्दाबाद मुर्दाबा मुर्दाबाद मुर्दाब रुपया सरकार मुरदा ਮੁਰਦਾਬਾਦ ਮੁਰਦਾਬਾਦ ਪੁਰੀਆਂ ਦੇ ਗੁਲਾਮ ਸਰਕਾਰਾ ਮੁਰਦਾਬਾਦ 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 ਮੀਡਿਆ ਦੇ ਕੇ ਪੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ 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 ਬਾਕੀ ਪਰ ਮੀਡਿਆ ਦੇ ਕੇ ਪੱਜਣ ਵਾਲੀਆਂ ਸਰਕਾਰਾ ਦੀ ਯਾਦ ਕਰੋ 18 ਤੋਂ ਨਾ ਚੱਕ ਕਰੋ ਆਪਣੀ ਰਾਖੀ ਆ ਕਰੋ ਬੱਚੇ ਮਲਾਜਾ ਪੱਕੇ ਕਰੋ ਮਰੇ ਕਰੋ ਪੱਕੇ ਕਰੋ ਹੋਰ ਸਵਾਸ ਨੂੰ ਮਿਲਾਈ ਬਾਣੂ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਕਿਹਾਰੇ ਨੀਂਦਰ ਕੰਮ ਨਕਮ ਦੇ ਕੇ ਦੀ ਘਰ ਤੋਂ ਲੈ ਬਾਹਰ ਮੀਂਹ ਦਾ ਪੱਤਲ ਵਾਲਾ ਚੁੜਕਲੇ ਵਾਲਾ ਮੁੱਖ ਮੰਤਰੀ ਮਰਦਾਬਾ ਮਰਦਾਬਾ त्री मुरदाबाके मुख्यत्री मुरदाबाद हर बार मीडिया तरकार मुरदाबाद ਅੱਜ ਕੀ ਨਾਮ ਹੈ ਤੇ ਕਿਹੜੇ ਯੂਨੀਅਨ ਆ ਤੁਸੀਂ ਮੈਂ ਉਹ ਨਾ ਗੁਰਵਿੰਦਰ ਸਿੰਘ ਆ ਜੀ ਅੱਜ ਠੇਕਾ ਮਜ਼ਦਮ ਸੰਘਰਸ਼ ਮੋਰਚਾ ਜਿੰਨ ਚ ਪੰਜਾਬ ਦੇ ਆਊਟਸੋਰਸਡ ਐਨਲਿਸਟਮੈਂਟ ਮਜ਼ਦਮ ਆ ਜਿਹੜੀਆਂ ਨਗੂਣੀਆਂ ਤਨਖਾਹਾਂ ਤੇ ਵੱਖ-ਵੱਖ ਵਿਭਾਗਾਂ ਚ ਕੰਮ ਕਰ ਰਹੇ ਆ ਲਗਾਤਾਰ ਜਿਹੜੀ ਸਰਕਾਰ ਆ ਉਹਨੇ ਬੇਸ਼ਰਮੀ ਦੀ ਜਿਹੜੀ ਹੱਦ ਆ ਉਹ ਟੱਪ ਚੁੱਕੀ ਆ ਲਗਾਤਾਰ 26 ਵਾਰ ਮੀਟਿੰਗਾਂ ਲਿਖਤੀ ਰੂਪ ਚ ਦੇ ਕੇ ਫਿਰ ਮੀਟਿੰਗ 6 ਤਰੀਕ ਦੀ ਜੀ ਸਾਨੂੰ ਮਿਲੇ ਹੋਈ ਸੀਗੀ ਉਹ ਫਿਰ ਇਹਨਾਂ ਨੇ ਕੈਨਸਲ ਕੀਤੀ ਆ ਅੱਜ ਇਸ ਕਰਕੇ ਸਾਰੇ ਪੰਜਾਬ 'ਚ ਜਿਹੜੀ ਇਹ ਪੰਜਾਬ ਸਰਕਾਰ ਦਾ ਪਤਲਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਫੁਕ ਰਹੇ ਆ ਨਾਲ ਹੀ ਸਰਕਾਰ ਨੂੰ ਚੇਤਾਵਨੀ ਆ ਜੇਕਰ ਇਹਨਾਂ ਆਊਟਸੋਰਸਡ ਸਿਲੈਸਟ ਮਨੁਲਾਜ਼ਮਾਂ ਦੀ ਗੱਲ ਨਾ ਸੁਣੀ ਗਈ ਜਿਨ੍ਹਾਂ ਤੋਂ ਨਗੂਣੀਆਂ ਤਨਖਾਹਾਂ ਤੇ ਗੁਲਾਮਾਂ ਵਾਂਗ ਕੰਮ ਲਿਆ ਜਾਂਦਾ ਤੇ ਆਉਣ ਵਾਲੇ ਦਿਨਾਂ 'ਚ ਸਰਕਾਰ ਨੂੰ ਜਿਹੜਾ ਅਸੀਂ ਸਭ ਕੁਝ ਖਾਵਾ ਲਿਆ ਲਾਓ ਅੱਗ ਲਾਓ ਕੀ ਨਾਮ ਹੈ ਬੰਦੇ ਮੇਰਾ ਨਾਮ ਜੀ ਰਣਜੀਤ ਸਿੰਘ ਅਸੀਂ ਜਲ ਸਪਲਾਈ ਦੇ ਕੱਟੇ ਕੰਮੇ ਜਿਵੇਂ ਕਿ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਪੂਰੇ ਪੰਜਾਬ ਦੇ ਵਿੱਚ ਇਸ ਸਰਕਾਰ ਦੀਆਂ ਮਾਰੂ ਨੀਤੀਆਂ ਖਿਲਾਫ ਅਸੀਂ ਪੂਰੇ ਪੰਜਾਬ ਵਿੱਚ ਆਰਤੀ ਭੂਗ ਨਜ਼ਾਰੇ ਕਰ ਰਹੇ ਹਾਂ ਕਿਉਂਕਿ ਪਿਲੇ ਮੁੱਖ ਮੰਤਰੀ ਪਿਲੀ 26 ਵਾਰ ਸਾਨੂੰ ਲਖਤੀ ਰੂਪ ਤੇ ਮਿਟਾ ਲੈ ਕੇ ਅੱਜ 6 ਫਰਵਰੀ ਸਾਡੀ ਮੀਟਿੰਗ ਫੇਰ ਸੀਗੀ ਉਸ ਤੋਂ ਮੁਕਰਾਇ ਇਸ ਦੇ ਰੋਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਕੱਚੇ ਵਲਾਜਮਾ ਠੇਕਾ ਮਗਰ ਸੰਘਾਸ ਬਰਨਰ ਹੇਟਾ ਪੂਰੇ ਪੰਜਾਬ ਆਰਤੀ ਭੂਗ ਨਜ਼ਾਰੇ ਕੀਤੇ ਆ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਇਸ ਠੇਕਾ ਸੰਘਾਸ ਵੱਲੋਂ ਕੀ ਇਸ ਨੂੰ ਹੋਰ ਤੇ ਕਾ ਕਰਾਂਗੇ ਕਿਹੜੀਆਂ ਮੰਗਾਂ ਸਨ ਆਪਣੇ ਕਿ ਮੰਨੀ ਸਰਕਾਰ ਨੇ ਸਰਕਾਰ ਨੇ ਜੀ ਸਾਡੀਆਂ ਜਿਵੇਂ ਕਿ ਅਸੀਂ ਪਿਛਲੇ 15-15 ਸਾਲਾਂ ਤੋਂ 20-20 ਸਾਲਾਂ ਤੋਂ ਸਾਡੇ ਕੱਚੇ ਮਲਾਜਮਾਂ 10-10 15-15 ਹਜ਼ਾਰ ਤੇ ਤਨਖਾਹਾਂ ਤੇ ਕੰਮ ਕਰ ਰਿਹਾ ਤੇ ਸਾਡੇ ਇੱਕ ਇੱਕ ਮਲਾਜਮ ਤੋਂ 4-4 ਡਟਾਂ ਦੇ ਹੱਥੋਂ ਜੀ ਕੰਮ ਲਿਆ ਜਾਂਦਾਗਾ ਸਾਡੀ ਕਿਸੇ ਮਹਿਕਮੇ ਵੱਲੋਂ ਸਾਡੇ ਜਿਵੇਂ ਕਿ ਜਲ ਸਪਲਾਈ ਵਾਲੇ ਬੇਰਕਾਲੇ ਬਿਲੀ ਮਹਿਕਮੇ ਵਾਲੇ ਪਿਲੇ 15-15 ਸਾਲਾਂ ਤੋਂ ਬਹੁਤ ਘਟ 15-15 10-10 12-12 ਹਜ਼ਾਰ ਤੇ ਘੱਟ ਤੋਂ ਘੱਟ ਤਨਖਾਹ ਤੇ ਸਾਡੀ ਮਲਾਜੋ ਕੰਮ ਕਰ ਰਹੇ ਆ ਜਿਸ ਵਿੱਚ ਕੀ ਸੁਣਨੂਗੀ ਮੈਕਲਨ ਨੂੰ ਕੋਈ ਸਰਕਾਰਾਂ ਨੂੰ ਸਭ ਪਤਾ ਵੀ 10000 ਨਾਲ ਸਾਡੇ ਪਰਿਵਾਰ ਦੇ ਬੱਚਾ ਕਿਵੇਂ ਗੁਜ਼ਾਰਾ ਹੁੰਦਾ ਉਹ ਸਾਡੇ ਪਰਿਵਾਰ ਸਾਡੇ ਕੱਚੇ ਕੰਮ ਨੂੰ ਪਤਾ ਵੀ ਅਸੀਂ ਆਦੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਕਰ ਰਹੇ ਜੇ ਮੰਗਾ ਤੁਹਾਡੀ ਨਹੀਂ ਪੂਰੀਆਂ ਹੁੰਦੇ ਫਿਰ ਤੁਹਾਡੇ ਅਗਲੇ ਸੁੰਦਰ ਕੀ ਹੋਗਾ ਜੇਕਰ ਸਾਡੀਆਂ ਅੱਜ ਤੋਬਾ ਮੰਗਾ ਨਹੀਂ ਮੰਨੀਆਂ ਤਾਂ ਸਾਡੀ ਸਾਡੇ ਅਕਾ ਮਦੂ ਜਿਹੜੇ ਸੁਭਾ ਕਮੇਟੀ ਵਾਲਿਆ ਪੰਜਾਬ ਦੇ 18 ਮਾਰਚ ਨੂੰ ਜੋ ਮੀਟਿੰਗ ਮਿਲੀ ਆ ਸਾਨੂੰ ਜੇਕਰ ਉਹ ਸਾਡੀ ਮੰਗ ਨਹੀਂ ਮੰਨਦੇ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਸਾਡੇ ਸੰਘਰਸ਼ੀ ਯੋਧੇ ਅਸੀਂ ਮੁਰੇੜ ਕੇ ਅਸੀਂ ਆਪਦੀ ਜਾਨ ਦੀ ਬਾਜ਼ੀ ਲਗਾ ਕੇ ਆਦੇ ਪਰਿਵਾਰਾਂ ਦਾ ਤੇ ਆਪਦੇ ਬੱਚਿਆਂ ਦਾ ਉਜਵਲ ਭਵਖਮਾਣ ਵਾਸਤੇ ਅਸੀਂ ਹੋਰ ਸੰਘਰਸ਼ ਨੂੰ ਦਿਖਾ ਕਰਾਂਗੇ ਧੰਨਵਾਦ